ਆਪਣਾ ਆਪਣੇ ਕੰਮ ਤੋਂ ਬੇਲ ਨਹੀਂ ਸਾਲਾ ਕਿਰਾਏ ਵਾਲਾ ਵਾਧਾ ਹੀ ਆ
ਇਹ ਬਾਬਾ ਜੀ ਇਹ ਬਾਬਾ ਜੀ ਦਾ ਪਲਟਾਤੀ ਤੀ
ਮੁੰਡਾ ਮਾਮੇ ਦਾ ਕਹਿੰਦੇ ਟਰੈਕਟਰ ਲੈ ਕੇ ਆਇਆ ਹੈ ਤੇ ਟੈਂਕੀ ਲੈ ਕੇ ਚੱਲਿਆ ਡੀਜ਼ਲ ਪਿਲਾਉਣਾ ਭਰਾ ਕੇ ਅੱਜ ਇਹਨਾਂ ਨੇ। ਬਾਈ ਬਾਈ ਮਰ ਜਾ ਆਰਾਮ ਨਾਲ ਬਾਈ ਓਏ।
नेपाल से
नेपाल से सीतामढ़ी से आगे। नेपाली में तुम्हारे उधर एक पहलवान है थापा पहलवान।
हाँ देवा देवा थापा।
देवा थापा मैं देखता हूँ वीडियोस का। यार बहुत फुर्तीला है ना।
हाँ देवा थापा बसंत थापा
कुश्ती बहुत जबरदस्त वो फाइट करता है वो। ਉਸਤਾਦ ਬੰਦਿਆਂ ਦਾ ਕੰਮ ਆ ਸੋਨੀ ਇਹ ਉਸਤਾਦ ਬੰਦਿਆਂ ਦਾ ਕੰਮ। ਆ ਜਾ ਕੇ ਨਾ ਉੱਥੇ ਤੈਨੂੰ ਸਮਾਨ ਦਿਖਾਵਾਂ ਕਿਆ ਕੋ ਲੈ ਕੇ
15 ਨੰਬਰ ਦਾ ਚਾਬ ਪਾਨਾ ਕੱਢ ਕੇ ਲਿਆ।
ਭਾਗ ਉਹ ਆ ਜਾ ਟਰੈਕਟਰ 'ਚ ਦੇਖ ਲੈਨੇ ਆ ਉਰੇ ਹੋਊਗੀ ਟਰੈਕਟਰ 'ਚ। ਲਓ ਜੀ ਸੋਨੀ ਬਾਈ ਪਹੁੰਚ ਚੁੱਕਿਆ ਤੇ ਨਾਲ ਭਾਗਾ ਬਾਈ ਭਾਗਾ ਬਾਈ ਕੱਲ ਥੋੜਾ ਜਿਹਾ ਗਿਆ ਵਾ ਸੀ। ਉਹ ਗੋਗੀ ਦੇਖ ਲੈ ਤੇਰੀ ਡਰਾਈਵਰੀ ਯਾਰ ਬਹੁਤ ਗੰਦੀ ਡਰਾਈਵਰੀ ਹੈ ਤੇਰੀ। ਮੈਂ ਲਾ ਲਿਆ ਸਾਹਿਬ ਤੇਰੇ ਰੇੜੀ ਇਹ ਚਲਾਉਣ ਦੇ ਹੱਕ 'ਚ ਹੈ ਨਹੀਂ ਤੂੰ।
ਰੇੜੀ ਨਹੀਂ ਹੈਗੀ ਇਹ ਰੇੜੀ ਨਹੀਂ ਟਿੱਪਰ ਹੈ। ਟਿੱਪਰ ਹੈ ਇਹ। ਹਾਂ ਅਰੇ ਰੇਤੇ ਦੇ ਰੇਤੇ ਦੇ ਗੇੜੇ ਲਾਉਨੇ ਆ ਇਹਦੇ ਨਾਲ।
ਇੱਕ ਤਾਂ ਇਹ ਨਹੀਂ ਕੁਝ ਕਹਿਣ ਦਿੰਦਾ। ਤੇਰੇ ਕੋਲ ਚਾਬੀਆਂ ਬਹੁਤ ਟਾਈਮ ਦੀਆਂ ਆਈਆਂ ਵੀ ਆ ਨਾ ਇਹਦੀਆਂ।
ਹਾਂ।
ਤੇ ਲਓ ਜੀ ਅੱਜ ਜਾਲ ਬਣਾਉਣ ਦੀ ਤਿਆਰੀ ਹੋ ਚੁੱਕੀ ਹੈ ਤੇ TRALI ਆ ਗਈ। ਤੇ ਸੋਨੀ ਬਾਈ ਤਿੰਨ ਥੈਲੇ ਭਰਤੇ ਲਿੱਤੇ ਦੇ।
ਬਹੁਤ ਦੂਰ ਆ, ਬਹੁਤ ਦੂਰ ਆ।
ਬਸ ਜਦ ਤੈਨੂੰ ਪਤਾ ਤਾਂ ਵੀ ਮਾਲ ਸਿੱਧਾ ਕਰਨਾ ਪੈਣਾ ਕੱਲ ਮਾਲ ਲੈ ਕੇ ਵੀ ਤੂੰ ਆਇਆ ਲੋਹਾ ਐਂਗਲ ਉਂਗਲ ਜੋ ਲੈ ਕੇ ਆਇਆ ਤੂੰ ਸਵੇਰੇ ਲੈ ਕੇ ਕਿਉਂ ਨਹੀਂ ਆਇਆ?
ਤੇ ਸਿੱਧਾ ਲਿਆਉਂਦਾ ਵੀਗਾ ਕਾਤੇ ਲਿਆ
ਆ ਹੁਣ ਬਾਈ ਇੱਕ ਇਹਨੂੰ ਛੱਡ ਕੇ ਗਏ ਆ ਦੁਬਾਰ ਤੇ ਆ ਸਮਾਨ ਜਾ।
ਇੱਕ ਇੱਕ ਬੰਦਾ ਚੱਲਿਆ ਹੈ ਹੋਰ
ਅੱਧਾ ਅਸਲਾ ਲੈ ਕੇ ਆਇਆ ਅੱਧਾ ਲੈ ਕੇ ਨਹੀਂ ਆਉਂਦਾ ਤੇ TRALI ਦਾ ਜਾਲ ਬਣਾਉਣਾ ਸ਼ੁਰੂ ਕਰਨਾ ਤੇ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਤੇ ਸਰੋਂ ਵੀ ਕੱਢਣੀ ਅੱਜ ਕੰਮ ਬਹੁਤ ਹੈ।
ਆ ਹੈਲਮਟ ਅੱਧਾ ਉਧਰ ਵੀ ਦਿਖਾ ਦੇ ਹੈਲਮਟ ਹੈਲਮਟ ਦਿਖਾ ਦੇ। ਹੈਗੇ ਕੋਈ ਜਾਣਾ ਪੈਣਾ?
ਲਓ ਜੀ ਵੀਰ ਆਏ ਨੇ ਰਿਓਨੇ ਤੋਂ ਜਿਨ੍ਹਾਂ ਨੇ ਵਿਰਦੀ ਆਪਣੀ ਮਸ਼ੀਨ ਇਕੱਠੀ ਲਈ ਤੀ ਆਪਾਂ ਨੇ ਬਜਾਈ ਵਾਲੀਆਂ ਮਸ਼ੀਨਾਂ। ਤੇ ਵੀਰ ਸਰੋਂ ਕੱਢਣ ਆਇਆ ਮੈਂ ਵੀਡੀਓ ਪਾਈ ਤੀ ਯਾਰ ਉਹਦੇ ਚ ਨਾ ਵੀ ਲਿਖਤਾ ਤਾਂ ਮੈਂ ਵੀ ਪਿੰਡਾਂ 'ਚ ਹੜੰਬੇ ਨਹੀਂ ਰਹੇ ਵੀਰ ਕਹਿੰਦਾ ਹੈਗਾ ਮੇਰੇ ਕੋਲ ਮੈਂ ਆ ਰਿਹਾ। ਬਾਬੇ ਦੋ ਦਿਨ ਮੀਂਹ ਕਰਕੇ ਰੁਕੇ ਤੇ ਹੁਣ ਚਾਹ ਪਾਣੀ ਛਕ ਲਿਆ ਤੇ ਵੀਰ ਉਹਨੂੰ ਚੱਲਿਆ ਲੇਬਰ ਤਿਆਰ ਪਰ ਤਿਆਰ ਆ ਉਧਰ ਡੈਡੀ ਲੇਬਰ ਗਏ ਆ ਲੈਣ। ਹਾਂ ਬਾਈ।
ਬਾਬਾ ਚੱਲਿਆ।
ਮ- ਬਚਾ ਕੇ ਚੱਲੀ ਫਿਰ।
ਹਾਂ ਤਾਂ ਪਾਸੇ ਤੁਸੀਂ TRALI.
ਪਹਿਲੇ ਹੈਗੇ।
ਲਓ ਵੀ ਮਿੱਤਰੋ ਕੰਮ ਚੱਲਦਾ ਪੂਰਾ ਜੋਰਾਂ ਤੇ ਬਾਈ ਆਪੇ ਲੱਗ ਗਿਆ ਨਾਲ। ਕਹਿੰਦਾ ਤੂੰ ਬਣਾ ਲੈ ਵੀਡੀਓ ਮੈਂ ਕਹਿੰਦਾ ਕਢਵਾ ਦਿੰਦਾ ਨਾਲ। ਤੇ ਅ- ਬੰਦੇ ਆ ਗਏ ਤੇ ਆਪਣੇ ਕੋਲ ਪਰਸੋਂ। ਅਹ ਤੇ ਇਹਨਾਂ ਨਾਲ ਲ- ਲਾਇਆ ਕੰਮ। ਰਾਏ ਦੀ ਕੁਆਲਿਟੀ ਚੈੱਕ ਕਰੋ ਜਮਾ ਸਾਫ ਆ ਰਿਹਾ ਜਮਾ ਸਾਫ ਆ ਆ ਤਾਂ ਬਾਈ ਜਿਹੜਾ ਬਾਹਰਲੇ ਪਾਸੇ ਗੇਰ ਦਾ ਹੈ, ਵੀਰ ਕਹਿੰਦਾ ਕਹਿੰਦਾ ਥੋੜੀ ਜਿਹੀ ਰੇਸ ਘੱਟ ਰੱਖੀ ਵਾ ਵੀ ਪਰਾਂ ਨਾ ਮਾਰੇ। ਠੀਕ ਆ ਹੈ ਨਾ? ਵਧੀਆ ਨਿਕਲਦਾ।
ਵਧੀਆ ਚੱਲ ਰਿਹਾ ਬਾਈ ਕੰਮ।
ਬਸ ਅੱਜ ਆ TRALI ਦਾ ਜਾਲ ਬਣਾਉਣ ਲੱਗੇ ਆਂ। ਤੇ ਬਸ ਐਂਗਲ ਉਂਗਲ ਲਿਆਏ ਕੱਲ ਬਣਾ ਦਈਏ।
ਪੈਸੇ ਬਚਾਉਣ ਲੱਗੇ ਸਿੱਧਾ ਕਹਿ ਯਾਰ
ਪੈਸੇ ਬਸ ਐਂ ਮੰਗ ਮੁੰਗ ਕੇ ਸਾਰ ਲੈਣਾ ਕੰਮ। ਕਿ ਨਹੀਂ ਸੋਨੀ? ਐਂ ਮੰਗ ਮੁੰਗ ਕੇ ਸਾਰ ਲੈਣਾ ਬਸ ਸਰ ਗਿਆ ਬਸ ਸੀਜ਼ਨ ਕੀ ਆ ਸਮਝ ਲਾ ਪਾਰ ਆ ਕੰਮ।
ਯਾਨੀ ਕੀ ਹਾਲ ਆ ਠੀਕ ਠਾਕ ਆ ਬਾਈ ਤੂੰ ਸੁਣਾ ਪੂਰੀਆਂ ਕਾਹਦੇ ਚੜਾਈਆਂ
ਜੇ ਲੋਟ ਲੱਗਿਆ ਗਾਂ ਨੂੰ ਆਪਾਂ ਕਿਰਾਏ ਪਰ ਵੀ ਚੜਾ ਦਿਆ ਕਰਨੀ TRALI. ਇਹ TRALI ਕਿਹਦੀ ਹੈ ਨਹੀਂ ਹੈ
ਤਿੰਨ ਦਿਨ ਤਿੰਨ ਦਿਨ ਡਰਿਲ ਰੋੜੀ ਗਈ ਬਾਈ ਫਿਰ ਤੂੰ ਕਹਿੰਦਾ ਮੈਂ ਡਰਿਲ ਲਿਆ ਕੇ ਦੇ। ਪੁੱਛ ਲੈ ਸਾਰੇ ਪਰਿਵਾਰ ਨੂੰ ਹੈਂ?
ਕਰ ਲਿਆ ਕਰ ਲਿਆ ਕੰਮ ਪੱਕਾ ਬੰਦਾ ਹੋਰ
ਅੱਛਾ। ਨਹੀਂ ਮੈਂ ਤਾਂ ਪੁੱਛ ਰਿਹਾ ਬਰਮਾ ਡਰਿਲ ਸਭ ਕੁਝ ਲਿਆ ਕੇ ਰੱਖੀ ਤੇਰੇ।
ਹਾਂ
ਪਰ ਕਹਿੰਦੇ ਬੰਦਾ ਪਹੁੰਚੇ ਨੀ।
ਲੈ ਵੀ ਸੋਨੀ ਚਾਬੀ ਰੱਖ ਇਹਦੇ ਵਿੱਚ।
ਨਾ ਸੱਚੀ ਗੱਲ ਆ ਮੈਂ ਕਿਹਾ ਵੀ ਹੁਣ ਲੇਟ ਨਹੀਂ ਆ ਰਿਹਾ।
ਹਾਂ ਉਹਨਾਂ ਦੀ ਹੈ।
ਤੇ
ਆਹ ਬੈਂਡ ਵਾਲਾ ਸਿਸਟਮ ਵੀ ਠੀਕ ਹੈ। ਵੀ ਜਣੀ ਲੈਂਥ ਦੀ ਸੋਨੀ ਵੱਢ ਟੁੱਕ ਨਹੀਂ ਕਰਨੀ ਪੈਂਦੀ ਹੈ ਨਾ ਮਜ਼ਬੂਤੀ ਵਧੂਗੀ। ਫਿਰ ਜਿਹੜੇ ਸੁਰਾਖ ਮਾਰੇਗਾ ਉਹ ਬਾਹਰ ਤੇ ਪੱਤੀਆਂ ਲਾਉਣੀ ਆਪਾਂ ਕੀ ਕਰਨਾ?
ਬਾਹਰਲੇ ਪਾਸੇ
ਬਾਹਰਲੇ ਪਾਸੇ ਇੱਥੋਂ ਪੱਤੀ ਲੱਗੂਗੀ ਹੈ ਨਾ ਇਦਾਂ ਬਣਾ ਕੇ। ਵੀ ਇਹਦੇ ਚ ਨੂੰ ਨਹੀਂ ਕਹਿੰਦਾ ਸੁਰਾਖ ਮਾਰਨੇ ਹੈਗੇ। ਨਹੀਂ ਖਬਰ ਹੀ ਖੈਰ ਕੀ ਸਕੀਮਾਂ ਲਾਈ ਜਾਂਦਾ ਹੈ ਕੀ ਨਹੀਂ।
ਆ ਬੋਰਡ ਤਾਂ ਉੱਥੇ ਹੀ ਰੱਖ ਦੇ। ਮੈਂ ਤਾਂ ਨਵੀਂ ਤਾਰ ਲਿਆ ਬੋਰਡ ਕੱਢ ਦੇ ਹਾਂ ਗ੍ਰਾਈਂਡਰ ਦੀ ਤਾਰ ਕੱਢ
ਇਹ ਸਾਲਾ ਮਹਿੰਗਾ ਹੀ ਪਊਗਾ ਹਨਾ ਇਹ। ਹੈਲੋ ਹੈਲੋ 5-6000 ਰੁਪਏ ਦਾ ਬਣਿਆ ਬਣਾਇਆ ਜਾਲ ਲਿਆਇਆ ਮਨੀ।
ਹੁਣ ਕਿਆ ਚਾਹੀਦਾ ਤੈਨੂੰ?
ਫੇਰ ਫਾਇਦੇ ਚ ਬਾਈ ਫਿਰ ਉਹ
ਫਾਇਦੇ ਚ ਰਹਿ ਗਿਆ।
ਤੁਸੀਂ ਕੁੰਡਾ ਕਰਿਆ ਪਿਆ।
ਹੁਣ ਤੈਨੂੰ ਕਿਆ ਚਾਹੀਦਾ ਹੈ?
ਗ੍ਰਾਈਂਡਰ ਦੀ ਤਾਰ ਤਾਂ ਕੱਢ ਲੀੜੀ ਯਾਰ ਬਾਹਰ ਕੱਢ ਦੇ ਯਾਰ।
ਵੈਲਡਿੰਗ ਦੀ ਆਹ ਬਾਹਰ ਕੱਢ ਦੇ।
ਵੈਲਡਿੰਗ ਨਹੀਂ ਕੱਢਣੀ ਹੈਗੀ ਕੱਲੇ ਗ੍ਰਾਈਂਡਰ ਫੜਾ ਮੈਨੂੰ ਪਹਿਲਾਂ ਉਰੇ।
ਨਾ ਇਹਦੇ ਵਿੱਚ ਸੁਰਾਖ ਕਾਹਤੇ ਨਹੀਂ ਕੱਢਣੇ TRALI ਦੇ
ਪਤਾ ਨਹੀਂ ਕਹਿੰਦੇ ਹੋਰ ਪਲੈਨਿੰਗ ਖਬਰ ਕੀ ਪ੍ਰੋਜੈਕਟ ਨਹੀਂ ਇਹਦਾ ਨਾ ਕੁਝ ਵੀ ਪਤਾ ਲੱਗ ਰਿਹਾ ਹਲੇ।
ਲੈ ਫੜਾ ਉਰੇ ਚਲੋ ਪਲੱਗ ਲਾ ਉਹਦੇ ਵਿੱਚ।
ਐ ਨਹੀਂ ਪਤਾ ਵੀ ਬਣਨਾ ਕਿਹੜੀ ਬਾਤ ਤੇ ਆ ਇਹ ਰੱਖ ਕੇ ਇਹਦੇ ਪਰ ਬਣਾ ਰਿਹਾ ਬਸ ਇਹ।
ਚੱਲ ਆ। ਚਲਾ।
ਲਾ ਦੇ ਤੂੰ
ਅਣਖੀ ਪੁੱਤ ਹੈ ਹਾਂ।
ਚਲਾਤੀ।
ਬਸ ਠੀਕ ਆ।
ਬਸ ਠੀਕ ਹੈ ਕੋਈ ਨਾ ਨਿਸ਼ਾਨੀ ਲਾਉਣ ਨਿਸ਼ਾਨੀ ਲਾਉਣ ਦੇ ਉਹਨੂੰ
ਠੀਕ ਹੈ ਕਿ ਚਲਾ ਕੇ ਤਾਂ ਦੇਖ। ਹੁਣ ਤਾਂ ਆਂਟੀ ਖੜੀ ਆਂਟੀ ਤੁਹਾਡੇ ਨਾਲ ਸਸਤੀ ਚੀਜ਼ ਲਿਆਉਂਦੀ ਆ।
ਬਾਈ ਆ ਕੀ ਕਰਿਆ? ਅੱਛਾ ਤਾਂ ਉਹਨੂੰ ਵੈਲਡ ਕਰਿਆ। ਆਪਣਾ ਆਪਣੇ ਕੰਮ ਤੋਂ ਬੇਲ ਨਹੀਂ ਸਾਲਾ ਕਿਰਾਏ ਵਾਲਾ ਵੱਧ ਹੀ ਜਾਂਦਾ
ਇਹ ਬਾਬਾ ਜੀ ਇਹ ਬਾਬਾ ਜੀ ਦਾ
ਉਹ ਇਹਦੀ ਪਲੱਗ ਖੋਲ ਦੇ।
ਬਾਹਰ ਖੁੱਲਾ ਹੀ ਹੈ ਨਾ ਸਭ ਕੁਛ ਬਾਬਾ ਜੀ ਇਹ ਬੁੱਢਾ ਦਲ 96 ਕਰੋੜੀ।
ਲੈ ਉਹਦੇ ਫੜਾ ਦੇ। ਹੁਣ ਦੇਖੀ ਵੈਲਡਿੰਗ ਇਹ ਲੱਗੂ ਪੱਕਾ ਤਾਂ
ਕਿਉਂ ਹੈਂ? ਹਾਂ।
ਲੈ ਵੀ ਚੈੱਕ ਕਰ ਆ ਜਾ ਮਾੜਾ ਚੈੱਕ ਕਰ।
ਹੋਰ ਲਾ ਦੇ ਹੋਰ ਲਾ ਦੇ ਠੋਕ ਠੋਕ ਟਾਕਾ। ਇਹ ਬਾਬਾ ਜੀ ਇਹ ਕਾਰ ਸੇਵਾ ਵਾਲੇ।
ਬਸ ਚੌਰਸ ਲਾਉਣੀ ਇਹਨੂੰ
ਬਾਬਾ ਜੀ ਕਿੰਨੇ ਡੰਗਰ ਰੱਖੇ ਪਏ ਆ? ਹੈਂ?
ਆ ਹੋਰ ਦੱਸ ਕੋਈ ਕਿੱਕ ਕੁੱਕ ਕੋਈ ਬ੍ਰੇਕ ਇਹ ਬਈ ਜਾਨ ਕੱਢੀ ਪਈ ਆ ਮੋਟਰਸਾਈਕਲ ਦੀ ਦੇਖਤਾ ਸੀ ਹਾਲਤ
ਇੱਧਰ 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 ਆ ਜਾ
ਆ ਪੀਤੇ ਦੀ ਟਰਾਈ ਪੀਤੇ ਦੀ ਚਲਾਈ ਠੀਕ ਆ।
ਹਜੇ ਮੀਤੇ ਦੀ ਸਲਾਈ ਬਹੁਤ ਵਧੀਆ ਤੀ
ਵੀਰੇ ਮੋਟਰਸਾਈਕਲ ਇਹ ਤੁਹਾਡੇ ਅਰਜਨ ਜਿੰਨਾ ਜ਼ੋਰ ਮਾਰ।
ਹਾਂ।
ਇਹ?
ਹਾਂ। ਇਹ ਬਾਬਾ ਜੀ ਆਏ ਮਾਰੇ
ਇਹ ਤਾਂ ਸਾਰੀ ਉਹਦੇ ਤੇ ਕਿਆ ਗੱਲ ਜੈਕ ਵਾਲੀ ਬਣਾਉਣੀ ਸੀ ਇਹ
ਇਹ ਜੈਕ ਵਾਲੀ ਬਣਾਤੀ ਤੀ ਅਮਨੀ ਉਹਨਾਂ ਨੇ ਇੱਕ ਦਿਨ।
ਹੂੰ।
ਹਾਂ ਸਾਲੀ ਪਰ 11 ਬੰਡਾ ਰੱਖ ਕੇ ਖਾਪ ਚ ਕੱਢ ਦਿੱਤੀ ਤਲੀ ਟੁੱਟ ਗਈ ਉਹਨੇ ਟੰਗੇ ਕੇ
ਪਲਟਾਤੀ ਤੀ। ਹੈ
ਮੈਂ ਵੈਲਡਿੰਗ ਕਰਦਾ ਨਹੀਂ ਪਰ ਮੇਰਾ ਕੰਮ ਨਹੀਂ ਮਾੜਾ ਹੁੰਦਾ। ਲੈ ਵੀ ਚੈੱਕ ਕਰ ਇੱਕ ਵਾਰ ਵੈਲਡਿੰਗ ਦਾ।
ਸਵਾਰ ਕੇ ਕਰਦੇ ਹੁਣ ਯਾਰ ਤੂੰ ਉੱਧਰ ਤੱਕ ਐ ਰੁੱਕ ਕੇ ਲੱਗੀ ਹੋਈ
ਇੱਕ ਵਾਰ ਚੈੱਕ ਕਰ ਵੀ ਦੇਖ ਵੀ ਲੀਡ ਸਿੱਧੀ ਲੱਗੀ ਵੀ ਆ ਠੀਕ ਹੈ
ਹੋਰ ਹੋਰ ਠੋਕ ਦੇ।
ਹਾਂ
ਕੋਈ ਕਮੀ ਪੇਸ਼ੀ ਦੱਸ ਮੈਂ ਕਰਦਾ ਨਹੀਂ ਫਿਰ ਇਹਨਾਂ ਨੇ ਮੇਰਾ ਲਾਹਾ ਬਹੁਤ ਲੈਣਾ ਮੈਂ ਜਣੀ
ਅਰੇ ਯਾਰ ਤੂੰ ਵੈਲਡਿੰਗ ਯਾਰ ਇੱਧਰ ਵੀ ਤੂੰ ਕੱਚ ਛੱਡ ਗਿਆ ਥੋੜੀ ਜਿਹੀ ਸੈੱਟ ਨਹੀਂ
ਉਹ ਕਿੱਥੇ ਕੋਈ ਡੱਕਾ ਜਿਹਾ ਦੇ ਮੈਨੂੰ ਰਾੜ ਜੀ ਕੋਈ।
ਅੱਗੇ ਐਂਗਲ ਨੂੰ ਹੱਥ ਪਾ ਲਾ ਐਂਗਲ ਨੂੰ ਕਰ ਜੂਗਾ।
ਜਾ ਤੂੰ ਉੱਧਰ ਜਾ ਤੂੰ।
ਕੋਈ ਥੋੜਾ ਪਿਆ ਇੱਥੇ ਦੇਖੀ ਥੋੜੀ ਕੋਈ।
ਕੰਮ।
ਸੈਲਫ ਵੀ ਲਵਾਉਣੀ ਇਹਨੂੰ ਸੈਲਫ।
ਹੂੰ ਬੈਕ ਵਾਲਾ ਗੇਅਰ ਲਵਾਉਣਾ ਹੁਣ ਇਹਦਾ।
ਲੈ ਚੱਕ ਹੁਣ ਨਹੀਂ ਪਰਵਾਹ ਕਰਦੀ। ਲੈ ਇੱਕ ਵਾਰ ਹੁਣ ਛਾਲ ਮਰਾ ਕੇ ਦਿਖਾਈ ਦੀ ਫਿਰ।
ਨਹੀਂ ਯਾਰ।
ਮੀਤੇ ਨੂੰ ਬੁਲਾਈਏ।
ਵੀ ਤੈਨੂੰ
ਉਹ ਮਰਾ ਦੂਗਾ ਛਾਲ ਇਹਦੀ। ਜਾਂ ਗੋਗੀ ਨੂੰ ਫੜਾ।
ਲੈ
ਕੰਮ ਤਾਂ ਇਹਦਾ ਗੱਭਰੂ ਨੇ ਕਰਿਆ ਤਾ ਉਦਣ।
ਉਹ ਇਹਦਾ ਕਰ ਯਾਰ ਆ ਵੀ ਭਰ ਇੱਧਰ
ਹੈਂ
ਹਾਂ।
ਤੁਸੀਂ ਤੋਂ ਫਰਕ ਲਾ ਹੁਣ।
ਕਿੱਥੇ ਰਹਿੰਦੀ ਆ?
ਉਹ ਉਹ ਤੇ ਗੱਲ ਸੀ ਅੰਦਰ ਦਾ
ਸਾਹਮਣੇ ਦੇਖੀ ਵੀਰੇ
ਠੀਕ ਆ ਗੱਭਰੂ ਨੇ ਹਾਂ ਉਹ ਗੱਭਰੂ ਨੇ ਸਾਲੇ ਨੇ ਕਰਤਾ ਤਾ ਇਹਦਾ ਕੰਮ।
ਕਿਆ ਕਰਤਾ ਤਾ?
ਬ੍ਰੇਕ ਤੋੜ ਲਿਆ ਤਾਂ ਸਾਲਾ ਸਾਰੇ ਉਹ।
ਭਜਾਈ ਵੀ ਕਿੰਨੀ ਤੀ?
ਆਹੋ ਕਹਿੰਦਾ ਭਜਾਈ ਹੋਈ ਜਾ ਕੇ 10 ਕਿੱਲਿਆਂ ਪਰ ਤਿੰਨ ਕਿੱਲਿਆਂ ਪਰ ਰੁਕੀ। ਗੱਭਰੂ ਨੇ ਭਜਾ ਲਈ। ਤਿੰਨ ਕਿੱਲਿਆਂ ਤੇ ਰੁਕੀ ਜਾ ਕੇ। ਸਾਲੀ ਦਾ ਬ੍ਰੇਕ ਬਰੂਕ ਦੇ ਸਾਰੇ ਮਾਰੇ ਤੋੜ ਕੇ ਇਹਦੇ।
ਮੁੰਡਾ ਮਾਮੇ ਦਾ ਕਹਿੰਦੇ ਟਰੈਕਟਰ ਲੈ ਕੇ ਆਇਆ ਹੈ ਤੇ ਟੈਂਕੀ ਲੈ ਕੇ ਚੱਲਿਆ ਡੀਜ਼ਲ ਪਿਲਾਉਣਾ ਭਰਾ ਕੇ ਅੱਜ ਇਹਨਾਂ ਨੇ। ਆ ਸੈੱਟੇ ਬਣ ਜਾਣਾ ਇਹ ਤਾਂ ਹੂੰ? ਟਾਇਰ ਹੁਣ ਪਵਾਏ ਆ ਨਵੇਂ ਆਹ ਮੂਹਰੇ ਬੰਦੇ ਦੇਖੋ ਤੁਸੀਂ ਕਿੰਨੇ ਇਕੱਠੇ ਹੋਏ
ਫਿਰ ਆ ਕੇ ਚੱਕ ਕੇ ਕਰ ਲੂ ਜਿਹੜਾ ਹੋਣਾ ਮੋਟਾ
ਉਹ ਖੋਲ ਕੇ ਦੇਖ ਲੈਂਦੇ ਆ, ਰਹਿਣ ਦੋ ਮੈਂ ਤਾਂ ਕਹਿਣਾ।
ਪੱਟੇ ਨਾ ਦਿਓ ਤੁਸੀਂ।
ਖੁੱਲ ਗਿਆ ਖੁੱਲ ਗਿਆ ਖੁੱਲ ਗਿਆ।
ਹੈਂ, ਦੋ ਦਿਨ ਅਸੀਂ ਤਾਂ ਬੜੇ ਬੜੇ ਹਥਿਆਰ ਆ।
ਇਹ ਫਿਰ ਚਾਬੀਆਂ ਤੁਰੀ ਪਹਿਲਾਂ।
ਆਹ ਜਿਹਦੇ ਫੋਨ ਖੁੱਲ ਗਿਆ
ਹੈ?
ਚਾਬੀਆਂ।
ਚਾਬੀ ਖੁੱਲ੍ਹਦਾ ਹੀ ਨਹੀਂ ਬਹੁਤ।
ਜਦੋਂ ਪਹਿਲੀ ਵੀ ਵੀ ਬੜੇ ਬੜੇ ਚੀਜ਼ ਤੋਂ ਪਹਿਲਾਂ ਫਿਰ ਨਾ ਹੋ ਤਾਂ ਮਰੋਗੇ।
ਮੈਂ ਕਿੱਥੇ ਦੇਖੀ?
ਮੈਨੂੰ ਕੀ ਪਤਾ ਨਹੀਂ ਲੱਗਦਾ
ਹੈਲੋ ਲੈ ਖੋਲ ਪਾ ਪਾ- ਪਾ
ਦੇਖ ਲਾ ਕਹੀ
ਮੈਂ ਕਿਹਾ ਤੈਂ ਦੇਖ ਲਈ
ਤਰੰਚ ਹੈ
ਦੇ ਦੇ ਕਹੀ ਜੀ ਚੀਜ਼ ਆ।
ਐ ਨਹੀਂ ਤੋੜ ਤੋੜ ਸਿੱਟੀ ਜਾ ਫਿਰ।
ਚੱਲ ਵੀ ਚੱਲ ਚਾਚਾ ਖੋਲ।
ਕੰਮ ਕੰਮ ਕਰ
ਸੋਨੀ ਉਹ ਨਟ ਚੰਗੀ ਤਰ੍ਹਾਂ ਕੱਸਿਆ ਗਿਆ? ਉਹ ਰੈਂਚ ਰੁੰਚ ਨਾਲ ਦੇਣਾ? ਦੇਤਾ। ਹੋਣਾ ਹਨਾ। ਚੱਲ ਲੀਕ ਨਾ ਹੋਵੇ ਥੱਲੇ ਤੇਲ ਭਰਾਉਣ ਜਾਣਾ ਮਾਮੇ ਨੇ ਹੁਣ ਕਿਤੇ ਉਹੀ ਬੇਇੱਜ਼ਤੀ ਵਾਲਾ ਕੰਮ ਹੋ ਜਾਵੇ।
ਫਿਰ ਉਹ ਧਾਰ ਬੰਨ੍ਹ ਕੇ ਪਿੱਛੇ ਵੀ ਫਿਰ ਪਤਾ ਲੱਗ ਜਾਊ ਮਾਮੇ ਵੀ ਤੇਲ ਲੈ ਕੇ ਆ ਰਿਹਾ।
ਸਟਾਰਟਿੰਗ ਸਟਾਰਟਿੰਗ ਚੈੱਕ ਕਰ। ਚੀਜ਼ ਆ ਬੜੀ ਸੋਹਣੀ ਹੈ ਯਾਰ ਹਨਾ ਐ ਤੇ ਢੋਕੇ ਦੇ ਦਿਖਾ ਲਓ ਇੱਧਰ ਨੂੰ ਓਏ ਤੂੰ ਆ ਲਿਆਉਣਾ ਦਾ ਖਰਾਕ ਵਾਲੇ ਨੂੰ ਐਸਾ ਨਹੀਂ ਡਰਦਿਆਂ ਨੇ ਹੁੱਕੇ ਨਹੀਂ ਥੱਲੇ ਕਰੀ ਵੀ ਕਹਿੰਦੇ 45 ਕਿਲੋ ਦੀ ਹੁੱਕ ਹੈ। ਬਾ ਹੁਣ ਤੂੰ ਕਿਤੇ ਸਾਨੂੰ ਨਾ ਸਾਲੀ ਮੱਛੀ ਹੁੱਕ ਬਣਾਉਣੀ ਪਵੇ ਟਰਾਲੀ ਦੇ ਥੱਲੇ।
ਬਹੁਤ ਭਾਰੀ
ਅੱਛਾ ਭਾਰੀ ਆ ਕੇ ਥੱਲੇ ਉੱਪਰ ਨਹੀਂ ਕਰਦੇ।
ਹਾਂ
ਛੇੜਦੇ ਨਹੀਂ ਬਾ ਹੁਣ ਸਾਨੂੰ ਬਾਅਦ ਚ ਛੇੜਨਗੇ ਵੀ ਟਰਾਲੀ ਇਹਦੀ ਬਣਾਓ ਟੈਂਕੀ ਦੀ ਮੱਛੀ ਹੁੱਕ
ਇਹ ਤਾਂ ਅਸੀਂ ਜਿੱਥੇ ਪਾਤੀ ਪਾਤੀ ਇਹ ਨਹੀਂ ਕੱਢਦੇ ਉਹ
ਯਾਰ ਤੁਹਾਡੇ ਦਿਨ ਮੱਧ ਨੂੰ ਆਉਣਾ ਮੈਂ ਹੁੱਕ ਦੇ ਦੋ। ਉਹ ਉੱਪਰ ਚੱਕ ਹੁੱਕ ਯਾਰ ਜ- ਟੈਂਕੀ ਜਲੂਸ।
ਚੱਕ ਦਿੰਦੇ ਆ ਯਾਰ ਕੱਢ ਲੈ ਫਿਰ।
ਉਹ ਕੱਢ ਲਾ ਜਲੂਸ ਲਾ ਟੈਂਕੀ। ਤੇ ਗਾਹਾਂ ਕੱਢ ਦੇ ਪਿੰਨ ਪਿੰਨ ਕੱਢ ਦੇ।
ਇੱਥੇ ਕੱਢ ਦਿੰਦੇ ਆ ਜੀ ਯਾਰ ਮੌਸੀ
ਆ ਦੇਖ ਲਓ ਵੀਰੇ ਹੁੱਕ ਬਾ- ਭਾਰੀ ਬਣਵਾ ਲਈ।
ਉਹ ਨਹੀਂ ਫਿਰ ਵੀ ਕਿੰਨਾ ਕੁ ਫਰਕ ਪੈਣਾ ਰਹਿਣ ਤੋਂ
ਭਾਰੀ ਹੁੱਕਾਂ ਦੇ ਕਹਿੰਦੇ ਕੱਢਦੇ ਨਹੀਂ ਹੈਗੇ।
ਠੀਕ ਆ ਉਹ ਠੀਕ ਆ ਠੀਕ ਆ
ਉਹ ਫਰਕ ਕੁਝ ਨਹੀਂ ਪੈਣਾ
ਤੇ ਵਜਨ ਬਹੁਤ ਆ ਉੱਕਣੀ ਚਲਾਈ ਜਾਂਦੇ ਆ ਹੇਠ। ਆਹ ਦੇਖੋ ਟੈਂਕੀ ਕਿੰਨੀ ਨੀਵੀਂ ਹੋ ਗਈ। ਪਰ ਹੁੱਕ ਨਹੀਂ ਕੱਢਣੇ ਮੰਨਦੇ ਇਹ ਕਹਿੰਦੇ ਭਾਰੀ ਆ। ਨੀਵੀਂ ਬੇਸ਼ੱਕ ਜਿੰਨੀ ਮਰਜ਼ੀ ਇੱਧਰ ਪਾ ਕੇ ਉੱਥੇ ਪਈ ਪਵਾਈ ਆ। ਬਾਹਲਾ ਧੱਕਾ ਕਰ ਰਹੇ ਆ ਇਹ। ਨਾ ਹਰਿੰਦਰ ਐਨੀ ਕਿੰਨੀ ਕੁ ਭਾਰੀ ਆ ਵੀਰ ਆ ਜਿਹੜੇ ਤੁਸੀਂ ਹੁੱਕ ਉੱਪਰ ਹੇਠ ਹੁੱਕ ਕਰਦੇ ਨਹੀਂ ਹੈਗੇ।
ਬਹੁਤ ਭਾਰੀ ਆ ਯਾਰ।
ਅੱਛਾ ਵਜਨ ਕਰਕੇ ਤੁਸੀਂ ਡਰਦੇ ਕਰਦੇ ਨਹੀਂ ਉੱਪਰ।
ਫਿਰ ਉਹ ਦੂਆ ਟਰੈਕਟਰ ਪਾ ਲਈਦਾ ਯਾਰ ਉੱਚੀ ਹੁੱਕ ਚ ਪਾਉਣੇ ਆ।
ਹੈਲੋ
ਅੱਛਾ।
ਇਹ ਤਾਂ ਜਿੱਥੇ ਪਾਤੀ ਆ ਪਾ
ਸੋਨੀ ਥੱਲੇ ਦੇਖੀ ਥੱਲੇ ਕੱਢੂਗਾ
ਨਹੀਂ।
ਧੱਕਾ ਨਾ ਕਰੋ ਵੀਰ ਜੀ ਧੱਕਾ।
ਹੁਣ ਤਾਂ ਕਰ ਸਕਦੇ ਆ ਘਰ 'ਚ ਚੀਜ਼ ਆ ਗਈ। ਆ ਮਗਰਾੜ ਤੇ ਤੁਸੀਂ ਬਹੁਤ ਸਕਰੈਚ ਪਾਤੇ ਯਾਰ ਇਹਦੇ।
ਚਲੋ ਫਿਰ ਇੱਧਰ ਗਾਇਸ
ਹੂੰ
ਇੱਕ ਦਿਨ ਉਹ ਉੱਥੇ ਹੀ ਕੰਮ ਹੋਇਆ ਵਾ।
ਆ ਤੇ ਮਗਰਾੜ ਤੇ ਤਾਂ ਤੂੰ ਹੁਣੀ ਕੰਮ ਕਰ ਲਿਆ ਇਹਦਾ।
ਉਹ ਉੱਥੇ ਦੱਸਦੀ ਇਹਨੂੰ ਲਾਉਣਾ ਨਾ ਨਾ ਇੱਥੇ ਹੀ ਹੋਇਆ ਹਾਂਜੀ।
ਇਹ ਮਿੱਲ 'ਚ ਗਏ ਤਾਂ ਹੋਇਆ? ਇੱਥੇ ਅੱਛਾ ਇੱਥੇ ਹੋ ਗਿਆ ਓਕੇ ਓਕੇ। ਠੀਕ ਹੈ ਇਹ ਵੀ ਗਈ ਦਿੱਤੂ ਪਰ ਘੁੰਮ ਕੇ ਆਏ ਆ ਹੁਣੇ ਹੁਣੇ ਲਾਈਟ ਭੱਜ ਗਈ ਤੀ। ਲਾਈਟ ਨੇ ਬੜਾ ਹੈਰਾਨ ਕਰ ਰਹੀ ਆ ਸਵੇਰ ਦੀ ਹੁਣ ਹੁਣ ਵੀ ਨਹੀਂ ਹੈ ਹਲੇ ਸ਼ਾਮ ਦੇ 5 ਵੱਜ ਚੁੱਕੇ ਆ। ਤੇ ਉਸ ਤੋਂ ਬਾਅਦ ਅਸੀਂ ਵਿੱਚ ਵਿਚਾਲੇ ਜੇ ਦਿੱਤੂ ਪਰ ਗੇੜਾ ਮਾਰ ਕੇ ਆਏ ਆ ਟਰਾਲੀ ਦਾ ਦੇਖ ਕੇ ਆਏ ਕਿੰਨਾ ਕੁ ਹੋ ਗਿਆ ਕੰਮ ਕਿੰਨਾ ਕੁ ਨਹੀਂ। ਤੇ ਕਹਿੰਦੇ ਸੋਨੀ ਮੇਰੇ ਵੀਰੋ ਅੱਜ ਟਰੈਕਟਰ ਚਲਾ ਰਿਹਾ। ਆ ਬੱਸ ਬੱਸ ਬਾਈ ਬੱਸ।
ਟਰਾਲੀ ਸਿੱਧੀ ਆ ਲਾ ਟਰਾਲੀ ਵੀਰੇ ਦੂਰੀ ਨਹੀਂ ਹੋਣੀ ਚਾਹੀਦੀ
ਬਾਈ ਬਾਈ ਮਰ ਜਾ ਆਰਾਮ ਨਾਲ ਬਾਈ ਓਏ।
ਉਹ ਭਾਈ ਟਰਾਲੀ ਦੂਰੀ ਤਾਂ ਕਰਦੀ ਏ
ਓ ਬਾਈ।
ਆਹ ਹੁਣ ਹੋ ਗਈ ਸਿੱਧੀ ਇਹ। ਇਹਨੂੰ ਪਹਿਲਾਂ ਗੁਟਕਾ ਲਾ।
ਹੈਲੋ ਮਰ ਜਾ ਹੌਲੀ।
ਕਿੱਥੇ ਲਾਵਾਂ ਗੁਟਕਾ ਕਿੱਥੇ ਕਿੱਥੇ ਗੁਟਕਾ ਗੁਟਕਾ
ਟਾਇਰ ਨੂੰ ਲਾਉਣਾ ਉਰਾ ਥੋੜੀ ਲਾਉਣਾ ਉਹ ਉੱਥੇ ਲਾਇਆ ਟਾਇਰ ਨੂੰ ਦੋ ਟਾਇਰ ਬੰਦ ਇਹਦੇ।
ਬੰਨ ਦਵਾਂ ਰੱਸੀ ਰੱਸੀ ਕਿੱਥੇ ਆ
ਉਹ ਰੱਸੀ ਯਾਰ ਲਾ ਯਾਰ
ਕਿਆ
ਕਿਆ ਕਹਿੰਦੇ
ਉਹ ਭਾਈ ਮੁੜੇ ਆ ਰਿਹਾ ਯਾਰ
ਹਾਂ ਚੱਲ ਕੋਈ ਨੀ, ਲਾਓ ਇਹ ਲਾਓ ਟਰਾਲੀ ਲਾਓ। ਲੈ ਵੀ ਟਰਾਲੀ ਦੇਖੋ ਇੰਨੀ ਕੁ ਤਿਆਰ ਹੋਈ ਅੱਜ। ਇਹ ਮੈਨੂੰ ਸਵੇਰ ਦਾ ਅਸਲ ਚ ਕਹਿ ਰਿਹਾ ਹੈ, ਕਹਿੰਦਾ ਵੀ 4 ਦਿਨ ਦੀ ਰੋਟੀ ਮੇਰੇ ਕਰਮਾਂ 'ਚ ਲਿਖੀ ਵੀ ਆ ਵੀ ਬਿਨਾਂ ਮਸ਼ੀਨ ਚੱਲੇ ਤੋਂ ਖਾਣੀ ਖਾਣੀ।
ਉਹ ਯਾਰ ਪਰ ਹੁਣ ਲਾਈਟ ਦਾ ਹੈ ਨਹੀਂ ਮੇਰਾ।
ਰੋਟੀ ਤਾਂ ਰੋਟੀ ਦੇ ਉਹਦੀ ਸਾਰੀ ਉਮਰ ਦੀ ਉਹ ਲਿਖੀ ਵੀ ਆ ਉਹਨੇ ਚੱਕ।
ਹੁਣ ਲਾਈਟ ਆ ਗਈ।
ਆਉਂਦਾ ਚਲਾਉਣਾ ਕਿ ਮੈਂ ਬੈਠਾ?
ਟਰੈਕਟਰ ਦੇਖ ਲੈ ਆ ਦੇਖੀ ਟਰੈਕਟਰ ਕਿੱਧਰ ਨੂੰ ਲਾਇਆ ਮੈਂ ਵੱਡਾ ਡਰਾਈਵਰ।
ਆਇਓ ਆ ਵੀਰੇ ਇਹ। ਇਹ ਮਸ਼ੀਨਾਂ ਵਾਲੇ ਆ ਟਰੈਕਟਰ ਟਰੂਟਰ ਘੱਟ ਹੀ ਆਉਂਦੇ ਹੁੰਦੇ ਇਹਨਾਂ ਨੂੰ। ਲੈ ਇੱਕ ਉਹ ਆ ਗਿਆ ਉੱਧਰ ਦੇਖੋ ਪਿੱਛੇ। ਉਹ ਸਿਲੰਡਰ ਕਿੱਥੋਂ ਲਿਆਇਆ?
ਸਮਾਨ ਤਾਂ ਸਾਰੇ ਬੰਦੇ ਸਮਾਨ ਸਾਰੇ ਬੰਦੇ ਢੋ ਰਹੇ ਆ ਇੱਕੋ ਰੇੜੀ ਪਰ ਸਿਲੰਡਰ ਢੋਂਦਾ।
ਕੀਤੋਂ ਤਾਂ ਲੈ ਕੇ ਆਇਆ ਹੁਣ ਚੱਕ ਚੁੱਕ ਕੇ ਚਲ ਆਜਾ ਹੁਣ ਅੱਗੇ ਟੈਂਕੀ ਪਾ ਲਿਆਈਏ।
ਤੇ ਟੈਂਕੀ ਲਿਆਉਣੀ ਪਾ ਕੇ ਲੇਬਰ ਆਪਣੀ ਆ ਗਈ ਜੀ ਬੰਦੇ ਬੰਦੇ ਕਿੰਨੇ ਆ ਗਏ ਗੋਗੀ?
11 12
11 ਬੰਦੇ। हाँ भी बाबू कैसी है?
ਠੀਕ ਹੈ
अभी मो चलने लेना टंकी मोटर पर मोटर पर शिफ्ट हो गया है। कहाँ से हो?
नेपाल से।
नेपाल से सीतामढ़ी से आगे। पहले अपने पास बंदा था एक सीतामढ़ी से था वो।
वो तो बिहार में सीतामढ़ी है
नेपाली में तुम्हारे उधर एक पहलवान है थापा पहलवान।
हाँ देपा देवा थापा।
ਦਿਆ ਦਿਆ ਥਾ।
देवा थापा मैं देखता हूँ वीडियोस का। यार बहुत फुर्तीला है ना।
हाँ देवा थापा बसंत थापा
कुश्ती बहुत जबरदस्त वो फाइट करता है वो है ना? तो अभी फिर अ, पहले भी कहीं और थे कि इधर ही आए सीधा?
हम लोग पहले यहीं से गया था जीरी ला के बिंदे सरदार नहीं है?
हम्म। ਅੱਛਾ ਅੱਛਾ ਬਿੰਦੇ ਅੱਛੇ ਦੇ ਲਾ ਕੇ ਗਏ ਹੋ ਝੋਨਾ ਤੁਸੀਂ।
हाँ
ਠੀਕ ਹੈ ਠੀਕ ਹੈ। ਫਿਰ ਹੁਣ ਤੁਸੀਂ ਕਣਕ ਦੀ ਤੂੜੀ ਤਾਰਨੀ ਹੈ ਇੱਥੇ?
हाँ हाँ।
ਤੂੜੀ ਤਾਰ ਕੇ ਕੁੱਪ ਕੱਪ ਬੰਨੂਗੇ?
हाँ।
ਕੁੱਪ ਬੰਨੂਗੇ ਤੁਸੀਂ? ਹਾਂ ਆ ਜਾ ਤੂੰ ਕਿੱਥੇ ਲਈ ਫਿਰਦਾ ਰੇਂਜ?
फिर खूब का
ਮੈਂ ਮੇਰੇ ਰੇਂਜ ਤਾਂ ਬਹੁਤ ਕੰਮ ਕਰ ਕਿਆ ਕਿਆ ਕੰਮ ਕਰੂੰਗੇ ਯਾਰ?
ਕੰਮ ਕਰਨਗੇ ਸਾਰੇ ਇਹ ਆ ਜਾ।
ਨਹੀਂ ਮੈਨੂੰ ਪੁੱਛਣ ਦੇ। ਕਰ ਜਾ ਤੂੰ ਪੰਗਾ
ਤੇ ਬੰਦੇ ਨੇਪਾਲ ਤੇ ਆਏ ਆ ਮੈਂ ਇਹਨਾਂ ਨੂੰ ਦੱਸਿਆ ਵੀ ਉੱਥੇ ਇੱਕ ਮਸ਼ਹੂਰ ਉਹ ਹੈ ਪਹਿਲਵਾਨ।
ਕਿਆ? ਹੂੰ।
ਬੰਦੇ ਸਮਝ ਗਏ ਕਹਿੰਦੇ ਹਾਂ ਵੀ ਹੈਗਾ ਨੇਪਾਲ ਦਾ ਦੇਵਾ ਥਾਪਾ ਹੈ।
ਕਿਹੜਾ?
नेपाल देवा थापा।
ਹੂੰ, ਇੰਨਾ ਕਹੋ ਕੱਦ ਚ ਮਧਰਾ ਜਾ ਭੰਬੀਰੀ ਇੰਨਾ ਗੋਡਣੇ ਲਵਾਉਂਦਾ ਬੜੇ ਬੜਿਆਂ ਦੀਆਂ ਉਹ
ਲਿਆ ਕਿੱਥੇ ਹੁਣ ਤੂੰ ਤੂੰ ਦੱਸ ਕੰਮ ਕਿਆ ਕਿਆ ਕਰੂੰਗੇ?
क्या?
क्या क्या काम करेगा अभी तू
अभी?
ਇਹ ਕੁੱਪ ਬੰਨਣਗੇ।
तूड़ी तारेगा कुप्प बनाएगा TRALI भी पुआएगा तूड़ी वाली मशीन के साथ।
हाँ। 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 हाँ हाँ सब करेगा।
हैं?
सब करेगा।
हाँ उसके एक बंदा तूड़ी वाली TRALI पौनी जब मशीन चलेगी ना हम तो गाड़ी बड़ी गाड़ी चलाएंगे।
हाँ हाँ।
जब तक का नहीं आते हम तुम गड्डी के मशीन के छोटी के साथ तूड़ी TRALI वाली तूड़ी बनता है जो उस
हाँ। हाँ हाँ।
ਇਸ ਕੀ ਇਹ- ਇਹਦੀਆਂ ਗੱਲਾਂ 'ਚ ਨਾ ਆ ਜਿਓ।
ड्राइवर के साथ जाना
ठीक है ठीक है।
ਹਾਂ ਬਹੁਤ ਲਿਖਿਆ ਵਾ ਬੰਦਾ ਇਹ ਲਿਖਿਆ ਵਾ ਸਮਝਦਾ ਵੀ ਬਹੁਤ।
ना जाएगा काम करेगा। ਸਾਰੇ ਜੇ ਉਰੇ ਲਖੇ ਵੀ ਕੰਮ ਜਾ ਸਾਰੇ ਬੰਦੇ ਲਖੇ ਵੇ ਆ ਇਹ ਵੀ ਜਿਹੜਾ ਵੀਡੀਓ ਬਣਾਉਂਦਾ ਇਹ ਵੀ ਬਹੁਤ ਸਿਰ ਹੈ ਇਹਨੂੰ ਦੁਨੀਆ ਤੱਕ ਜਾਣਦੀ ਆ ਕੈਨੇਡਾ ਅਮਰੀਕਾ ਤੱਕ ਤੁਹਾਨੂੰ।
ਆਓ ਤੁਹਾਨੂੰ ਹੁਣ ਚੈਨਲ ਸਬਸਕ੍ਰਾਈਬ ਕਰਾਉਣਾ ਤੁਹਾਡੀ ਸਵੇਰੇ ਵੀਡੀਓ ਆਊਗੀ।